ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਨਿਧਾਨ ਕਿਰਪਾ ਕਰਦੇ ਨੇ। ਸਤਿਗੁਰੂ ਜੀ ਫਰਮਾਉਂਦੇ ਨੇ, ਸਗਲ ਧਰਮ ਮੈਂ ਸ੍ਰੇਸ਼ਟ ਧਰਮ। ਸਾਰੇ ਧਰਮਾਂ ਦੇ ਵਿੱਚੋਂ ਇਹਦਾ ਮਤਲਬ ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਜਿਵੇਂ ਜਿਵੇਂ ਕਿਸੇ ਨੂੰ ਮਤ ਬੁੱਧ ਪਰਮਾਤਮਾ ਦੇ ਵੱਲੋਂ, ਵਾਹਿਗੁਰੂ ਜੀ ਦੇ ਵੱਲੋਂ ਬਖਸ਼ੀ ਜਾਂਦੀ ਰਹੀ, ਉਹ ਤਿਵੇਂ ਤਿਵੇਂ ਆਪਣੀ ਮਤ ਬੁੱਧ ਦੇ ਰਾਹੀਂ ਰੱਬੀ ਘਰ ਦੀ ਬਾਣੀ ਦਾ ਉਪਦੇਸ਼ ਰੱਬ ਦੇ ਪਿਆਰੇ ਸੰਸਾਰ ਦੀ ਝੋਲੀ ਦੇ ਵਿੱਚ ਪਾਉਂਦੇ ਰਹੇ। ਜਿਵੇਂ ਜਿਵੇਂ ਕਿਸੇ ਨੂੰ ਵਾਹਿਗੁਰੂ ਜੀ ਦੇ ਘਰ ਦੀ ਸੋਝੀ ਪਈ, ਤਿਵੇਂ ਤਿਵੇਂ ਉਹਨਾਂ ਨੇ ਆਪਣੀ ਰਸਨਾ ਦੇ ਵਿੱਚੋਂ ਵਾਹਿਗੁਰੂ ਜੀ ਦੇ ਗੁਣਾਂ ਨੂੰ ਆਪਣੀ ਰਸਨਾ ਦੇ ਵਿੱਚੋਂ, ਆਪਣੇ ਹਿਰਦੇ ਦੇ ਵਿੱਚੋਂ ਉਸ ਨੂੰ ਗਾਇਆ। ਗੁਰੂ ਕਲਗੀਧਰ ਮਹਾਰਾਜ ਕਹਿੰਦੇ ਨੇ, ਜਿੰਨੀ ਜਿੰਨੀ ਕਿਸੇ ਕੋਲ ਸਮੱਤ ਹੈ, ਜਿੰਨੀ ਜਿੰਨੀ ਵਾਹਿਗੁਰੂ ਜੀ ਨੇ ਮਤ ਬੁੱਧ ਦਿੱਤੀ ਹੈ, ਉਸ ਮਤ ਬੁੱਧ ਦੇ ਮੁਤਾਬਕ ਉਹ ਵਾਹਿਗੁਰੂ ਜੀ ਦੇ ਘਰ ਨੂੰ ਬਿਆਨ ਕਰਦੇ ਨੇ। ਪਰ ਗੁਰੂ ਸਾਹਿਬ ਜੀ ਇਹ ਗੱਲ ਕਬੂਲ ਕਰਦੇ ਨੇ, ਕਿਆ ਹਉ ਕਥੀ ਕਥੇ ਕਥ ਦੇਖਾਂ ਮੈਂ ਅਕਥ ਨਾ ਕਥਨਾ ਜਾਈ। ਸਾਹਿਬ ਕਹਿੰਦੇ ਨੇ, ਮਹਾਰਾਜ ਮੈਂ ਤੇਰੇ ਘਰ ਦੀ ਉਪਮਾ ਨੂੰ, ਤੇਰੇ ਘਰ ਦੀ ਵਡਿਆਈ ਨੂੰ ਬਿਆਨ ਨਹੀਂ ਕਰ ਸਕਦਾ, ਬਹੁਤ ਵੱਡੀ ਹੈ, ਬਹੁਤ ਵੱਡੀ ਹੈ। ਤੇ ਸਤਿਗੁਰੂ ਜੀ ਆਖਦੇ ਨੇ ਕਿ ਸਭ ਤੋਂ ਜਿਹੜਾ ਸ੍ਰੇਸ਼ਟ ਧਰਮ ਹੈ ਨਾ, ਉਹ ਸ੍ਰੇਸ਼ਟ ਧਰਮ ਕੀ ਹੈ? ਮਹਾਰਾਜ ਕਹਿੰਦੇ ਨੇ, ਹਰ ਕੋ ਨਾਮ ਜਪ, ਹਰੀ ਦੇ ਨਾਮ ਨੂੰ ਜਪਣਾ ਆਪਣੀ ਰਸਨਾ ਦੇ ਦੁਆਰਾ। ਤੇ ਸਾਹਿਬ ਜੀ ਆਖਦੇ ਨੇ, ਕੇਵਲ ਉਸ ਨੂੰ ਜਪਣਾ ਹੀ ਨਹੀਂ ਹੈ, ਨਿਰਮਲ ਕਰਮ। ਨਿਰਮਲ ਦੇ ਅਰਥ ਹੁੰਦੇ ਨੇ ਮੈਲ ਤੋਂ ਰਹਿਤ, ਮੈਲ ਤੋਂ ਰਹਿਤ ਕਰਮ ਕਰਨੇ ਨੇ। ਦੇਖੋ ਕਿੰਨੀ ਕਮਾਲ ਦੀ ਗੱਲ ਹੈ ਕਿ ਮਨੁੱਖ ਇਸ ਸੰਸਾਰ ਦੇ ਵਿੱਚ ਵਿਚਰਦਾ ਕਿ ਤੇ ਜਦੋਂ ਸੰਸਾਰ ਦੇ ਵਿੱਚ ਵਿਚਰਦਾ ਏ, ਇਹਦੀਆਂ ਅੱਖਾਂ ਦੇ ਸਾਹਮਣੇ ਜਦੋਂ ਇਸ ਨੂੰ ਕੋਈ ਮੈਲੀ ਚੀਜ਼ ਦਿਖਾਈ ਦਿੰਦੀ ਹੈ, ਇਹ ਉਸ ਨੂੰ ਪਕੜ ਕੇ ਧੋ ਦਿੰਦਾ ਹੈ। ਉਹ ਭਾਵੇਂ ਤਨ ਦੇ ਕੱਪੜੇ ਹੋਣ, ਉਹ ਭਾਵੇਂ ਘਰ ਦੀ ਕੋਈ ਚੀਜ਼ ਹੋਵੇ, ਭਾਵ ਜਿਹੜੀ ਚੀਜ਼ ਇਸ ਨੂੰ ਮੈਲੀ ਲੱਗਦੀ ਹੈ ਉਸ ਨੂੰ ਧੋਣ ਦਾ ਯਤਨ ਜ਼ਰੂਰ ਕਰਦਾ ਹੈ। ਇਥੋਂ ਤੱਕ ਕਿ ਘਰ ਅੰਦਰ ਪਕਾਉਣ ਵਾਲੀਆਂ ਸਬਜ਼ੀਆਂ ਨੂੰ ਵੀ ਮਨੁੱਖ ਧੋ ਕੇ ਤੇ ਫਿਰ ਪਕਾਉਂਦਾ ਹੈ। ਕਿਉਂ? ਤਨ ਦੇ ਨਾਲ ਸੰਬੰਧ ਰੱਖਦੀਆਂ ਨੇ ਕਿ ਕਿਸੇ ਨੂੰ ਘਿਰਣਾ ਨਾ ਆਵੇ, ਆਪਣੇ ਆਪ ਨੂੰ ਨਫ਼ਰਤ ਨਾ ਆਵੇ। ਜੇ ਬੰਦਾ ਆਪਣਾ ਤਨ ਨਹੀਂ ਧੋਵੇਗਾ, ਆਪਣੇ ਵਸਤਰ ਨਹੀਂ ਧੋਵੇਗਾ, ਆਪਣੇ ਘਰ ਨੂੰ ਨਹੀਂ ਧੋਵੇਗਾ, ਜਿਸ ਬਾਈਕ ਤੇ ਜਿਸ ਕਾਰ ਦੇ ਉੱਤੇ ਆ ਰਿਹਾ ਉਹ ਮੈਲੀ ਕੁਚੈਲੀ ਹੋਵੇ, ਦੇਖਣ ਵਾਲੇ ਨੂੰ ਘਿਰਣਾ ਆ ਜਾਂਦੀ ਹੈ ਕਿਦਾਂ ਦਾ ਦਲਿੱਦਰੀ ਬੰਦਾ ਹੋਵੇਗਾ। ਬੰਦੇ ਨੇ ਬਾਹਰ ਦੀ ਚੀਜ਼ ਨੂੰ, ਹਰ ਇੱਕ ਚੀਜ਼ ਨੂੰ ਧੋਣ ਦਾ ਯਤਨ ਕੀਤਾ ਤੇ ਯਤਨ ਕੀਤਾ ਕਿ ਜਿਹੜੀ ਜਿਹੜੀ ਚੀਜ਼ ਮੇਰੇ ਕੋਲ ਆਵੇ ਉਹ ਸਾਫ਼ ਸੁਥਰੀ ਆਵੇ। ਉਹ ਭਾਵੇਂ ਖਾਣ ਪੀਣ ਦਾ ਮਾਮਲਾ ਹੋਵੇ, ਭਾਵੇਂ ਆਪਣੇ ਤਨ ਦੇ ਉੱਤੇ ਪਹਿਨਣ ਦਾ ਮਾਮਲਾ ਹੋਵੇ, ਭਾਵੇਂ ਕਿਸੇ ਥਾਂ ਦੇ ਉੱਤੇ ਬਹਿਣ ਦਾ ਮਾਮਲਾ ਹੋਵੇ, ਤੇ ਭਾਵੇਂ ਕਿਸੇ ਚੀਜ਼ ਦੇ ਉੱਤੇ ਚੜ੍ਹ ਕੇ ਜਾਣ ਦਾ ਮਾਮਲਾ ਹੋਵੇ, ਮਨੁੱਖ ਨੇ ਆਪਣੇ ਵੱਲੋਂ ਇਹ ਪੁਰਜ਼ੋਰ ਕੋਸ਼ਿਸ਼ ਕੀਤੀ ਹੈ ਕਿ ਜਿੱਥੇ ਤੱਕ ਮੇਰਾ ਯਤਨ ਹੋਵੇ ਉੱਥੇ ਤੱਕ ਅਸੀਂ ਉਸ ਚੀਜ਼ ਨੂੰ ਸਾਫ਼ ਆਪਣੇ ਕੋਲ ਵਰਤੀਏ, ਆਪਣੇ ਕੋਲ ਰੱਖੀਏ। ਇਥੋਂ ਤੱਕ ਕਿ ਜਦੋਂ ਕੋਈ ਮਨੁੱਖ ਦਿਲਦਰਤਾ ਦੇ ਨਾਲ ਭਰਿਆ ਸਾਨੂੰ ਮਿਲਦਾ ਹੈ, ਅਸੀਂ ਉਸ ਨੂੰ ਇਹ ਗੱਲ ਆਖਦੇ ਹਾਂ ਕਿ ਪਿਆਰਿਆ, ਕੁੱਤਾ ਵੀ ਜਿੱਥੇ ਬੈਠਦਾ ਹੈ ਨਾ, ਉਹ ਪੂੰਛ ਮਾਰ ਕੇ ਬੈਠਦਾ। ਇਹਦਾ ਮਤਲਬ ਕਿ ਅਸੀਂ ਬਾਹਰ ਦੀ ਸਫਾਈ ਦੇ ਨਾਲ ਐਡੇ ਅਟੈਚ ਹੋਏ ਪਏ ਹਾਂ, ਇਤਨੇ ਜੁੜੇ ਹੋਏ ਹਾਂ। ਮਹਾਰਾਜ ਕਹਿੰਦੇ ਨੇ ਪਰ ਅੰਦਰ ਸਾਡੇ ਬੜਾ ਮੈਲਾ ਹੈ। ਗੱਲੀਂ ਅਸੀਂ ਚੰਗੀਆਂ, ਬਾਹਰ ਰੂਪ ਕਰਕੇ, ਸ਼ਿੰਗਾਰ ਕਰਕੇ, ਘਰ ਕਰਕੇ, ਮਕਾਨ ਕਰਕੇ, ਧੀਆਂ ਪੁੱਤਰਾਂ ਕਰਕੇ ਸਭ ਕੁਝ ਵਧੀਆ ਹੈ। ਇਥੋਂ ਤੱਕ ਕਿ ਪੀਣ ਵਾਲਾ ਪਾਣੀ ਵੀ ਜਿਹੜਾ ਹੈ ਨਾ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਸਾਫ਼ ਹੋਵੇ ਬਿਲਕੁਲ। ਕਿਉਂ? ਸਾਨੂੰ ਪਤਾ ਹੈ ਕਿ ਮਾੜਾ ਜਿਹਾ ਪਾਣੀ ਵੀ ਅੰਦਰ ਗੰਦਾ ਚਲਾ ਗਿਆ, ਉਹਨੇ ਕੋਈ ਨਾ ਕੋਈ ਬਿਮਾਰੀ ਪੈਦਾ ਕਰ ਦੇਣੀ ਹੈ। ਬਾਹਰ ਦੀਆਂ ਚੀਜ਼ਾਂ ਦੇ ਨਾਲ ਇਤਨਾ ਸੰਜਮ ਹੈ ਮਨੁੱਖ ਦਾ ਪਰ ਜਿਹੜੇ ਅੰਦਰ ਵਿਚਾਰ ਜਾ ਰਹੇ ਨੇ ਉਹ ਅਤਮਲੀਨ, ਅਤਮਲੀਨ ਨੇ। ਮਨੁੱਖ ਬਾਹਰ ਦੇ ਤਨ ਨੂੰ ਧੋ ਰਿਹਾ, ਆਪਣੇ ਬਾਹਰ ਤਨ ਨੂੰ ਧੋ ਰਿਹਾ ਕਿ ਧੋਣਾ ਚਾਹੀਦਾ ਹੈ, ਪਰ ਸਤਿਗੁਰੂ ਜੀ ਆਖਦੇ ਨੇ ਯਾਦ ਰੱਖਿਓ, ਤਨ ਧੋਣ ਦੇ ਨਾਲ ਨਾਲ ਮਨ ਨੂੰ ਵੀ ਧੋਇਆ ਕਰੋ। ਕਈ ਵਾਰੀ ਬੰਦਾ ਘਰ ਦੇ ਵਿੱਚ ਦੋ ਵਾਰੀ ਝਾੜੂ ਫੇਰ ਦਿੰਦਾ ਹੈ, ਮਾਹੌਲ ਉਸੇ ਤਰ੍ਹਾਂ ਦਾ ਬਣਿਆ ਹੈ, ਬੜੇ ਲੋਕ ਆ ਜਾ ਰਹੇ ਨੇ, ਬੰਦੇ ਨੇ ਸਵੇਰ ਵੀ ਝਾੜੂ ਦਿੱਤਾ, ਸ਼ਾਮ ਨੂੰ ਵੀ ਝਾੜੂ ਦੇ ਦਿੰਦਾ, ਪਰ ਇਸ ਇਸ ਘਰ ਨੂੰ ਤੇ ਦਰਵਾਜ਼ੇ ਹੀ ਕੋਈ ਨਹੀਂ ਹੈ। ਅੰਦਰ ਨਿਰੀ ਅਪਰਾਧ, ਨਿਰੇ ਬੁਰਿਆਈ, ਨਿਰੇ ਪਾਪ, ਸਭ ਕੁਝ ਅੰਦਰ ਇਕੱਠਾ ਹੁੰਦਾ ਜਾ ਰਿਹਾ ਹੈ, ਸਭ ਕੁਝ ਇਕੱਠਾ। ਅਸੀਂ ਕਦੀ ਨਹੀਂ ਸੋਚਿਆ ਕਿ ਕਦੀ ਅੰਦਰ ਨੂੰ ਵੀ ਧੋਣਾ ਜ਼ਰੂਰੀ ਹੈ। ਅੰਦਰ ਨੂੰ ਕਿਹੜੀ ਚੀਜ਼ ਹੈ ਜਿਹੜੀ ਧੋਵੇਗੀ? ਸਤਿਗੁਰ ਦੀ ਬਾਣੀ ਨੇ ਆਖਿਆ ਜੇ ਬਾਹਰ ਦੀ ਚੀਜ਼ ਪਾਣੀ ਧੋਂਦਾ ਹੈ, ਮੂਤ ਪਲੀਤੀ ਕੱਪੜ ਹੋਏ ਦੇ ਸਾਬੁਣ ਲਈਏ ਉਹ ਧੋਏ। ਜਿਹੜਾ ਬਾਹਰ ਦਾ ਤਨ ਹੈ, ਬਾਹਰ ਦੇ ਕੱਪੜੇ ਨੇ, ਅਸੀਂ ਉਸ ਨੂੰ ਪਾਣੀ ਦੀ ਮਦਦ ਦੇ ਨਾਲ ਧੋਨੇ ਹਾਂ। ਪਰ ਸਤਿਗੁਰੂ ਗੁਰਦੇਵ ਮਹਾਰਾਜ ਕਹਿੰਦੇ ਨੇ ਪਾਣੀ ਦੇ ਨਾਲ ਅੰਦਰ ਨਹੀਂ ਧੋਤਾ ਜਾ ਸਕਦਾ। ਫਿਰ ਉਹ ਅੰਦਰ ਪਾਣੀ ਦੇ ਨਾਲ ਨਹੀਂ ਧੋਤਾ ਜਾ ਸਕਦਾ। ਮੇਰੇ ਮਹਾਰਾਜ ਜੀ ਨੂੰ ਪਤਾ ਸੀ ਪਾਣੀ ਦੇ ਨਾਲ ਤੇ ਅੰਦਰ ਨਹੀਂ ਧੋਤਾ ਜਾ ਸਕਦਾ, ਪਰ ਬਾਣੀ ਦੇ ਨਾਲ ਜ਼ਰੂਰ ਅੰਦਰ ਧੋਤਾ ਜਾ ਸਕਦਾ। ਇਸ ਕਰਕੇ ਗੁਰੂ ਸਾਹਿਬ ਜੀ ਨੇ ਬਾਣੀ ਦੇ ਰਾਹੀਂ ਸਾਡੇ ਅੰਦਰ ਨੂੰ ਧੋਣ ਦਾ ਯਤਨ ਕੀਤਾ। ਪਾਣੀ ਨਹੀਂ ਅੰਦਰ ਤੱਕ ਪਹੁੰਚ ਸਕਦਾ, ਪਾਣੀ ਅੰਦਰ ਦੀ ਮੈਲ ਨਹੀਂ ਬਾਹਰ ਕੱਢ ਸਕਦਾ। ਜਿਹੜੀ ਮਨ, ਜਿਹੜੀ ਵਿਚਾਰਾਂ ਦੇ ਉੱਤੇ, ਖਿਆਲਾਂ ਦੇ ਉੱਤੇ ਸਾਡੇ ਮੈਲ ਪਰਤ ਦਰ ਪਰਤ ਜੰਮ ਚੁੱਕੀ ਹੈ, ਉਸ ਨੂੰ ਪਾਣੀ ਨਹੀਂ ਧੋ ਸਕਦਾ। ਕਿਉਂਕਿ ਵਾਹਿਗੁਰੂ ਜੀ ਕਿਰਪਾ ਰਹਿਮਤ ਕਰਨ, ਸਿੱਟੇ ਬਿਲਕੁਲ ਸਾਹਮਣੇ ਨੇ। ਬਹੁਤ ਲੋਕ ਬਹੁਤ ਲੋਕ ਤੀਰਥ ਇਸ਼ਨਾਨੀ ਸਨ। ਆਪਾਂ ਕਿਸੇ ਦਾ ਵਿਰੋਧ ਨਹੀਂ ਕਰਦੇ, ਨਾ ਮੈਂ ਵਿਰੋਧ ਦੇ ਵਿੱਚ ਜਾਣਾ ਪਿਆਰਿਓ। ਆਪਣਾ ਤੇ ਮਕਸਦ ਹੈ ਕਿ ਸਿੱਧੇ ਮਾਰਗ ਤਾਓ।
ਜਿਹੜੇ ਜਾਂਦੇ ਨੇ welcome ਹੈ, ਠੀਕ ਹੈ, ਉਹਨਾਂ ਦੀ ਮੱਤ ਜੋ ਉਹਨਾਂ ਨੂੰ ਕਹਿ ਰਹੀ ਉਹ ਕਮਾ ਰਹੇ ਨੇ, ਸਾਡੇ ਨਾਲ ਤੇ ਚੰਗੇ ਨੇ। ਜੋ ਉਹਨਾਂ ਦੀ ਮੱਤ ਕਹਿ ਰਹੀ ਕਮਾ ਰਹੇ ਸੀ, ਤੇ ਜੋ ਗੁਰੂ ਦੇ ਬਚਨ ਨੇ ਉਹ ਕਮਾਉਂਦੇ ਨਹੀਂ। ਆਪਾਂ ਕਿਸੇ ਦਾ ਕੋਈ ਕ੍ਰਿਟੀਸਾਈਜ਼ ਨਹੀਂ ਕਰ ਰਹੇ, ਆਲੋਚਨਾ ਨਹੀਂ ਕਰ ਰਹੇ, ਅਸੀਂ ਤੇ ਗੁਰੂ ਬਾਬਾ ਨਾਨਕ ਜੀ ਦੀ ਗੱਲ ਕਰ ਰਹੇ ਹਾਂ। ਗੁਰੂ ਸਾਹਿਬ ਕਹਿੰਦੇ ਨੇ ਮੈਂ ਦੇਖ ਲਿਆ ਕਿ ਤੀਰਥਾਂ ਦੇ ਉੱਤੇ ਇਸ਼ਨਾਨ ਕਰਨ ਵਾਲਿਆਂ ਨੂੰ ਵੀ ਦੇਖ ਲਿਆ, ਉਹ ਵੀ ਹਉਮੈ ਦਾ ਸ਼ਿਕਾਰ ਹੋਏ ਪਏ ਨੇ, ਉਹਨਾਂ ਦੇ ਅੰਦਰ ਵੀ ਮੈਲ ਹੈ। ਹਜ਼ੂਰ ਨੇ ਜੋ ਚੀਜ਼ਾਂ ਪ੍ਰਤੱਖ ਵੇਖੀਆਂ ਨੇ, ਜਿਨ੍ਹਾਂ ਨੂੰ ਪ੍ਰਤੱਖ ਵੇਖ ਚੁੱਕੇ ਨੇ, ਜਿਨ੍ਹਾਂ ਦੇ ਰਿਜ਼ਲਟ ਸੱਚੇ ਸਤਿਗੁਰੂ ਜੀ ਦੇ ਸਨਮੁਖ ਪਏ ਹੋਏ ਨੇ ਤੇ ਉਹ ਰਿਜ਼ਲਟ ਉਸ ਮੁਤਾਬਕ ਨਹੀਂ ਨੇ, ਮਹਾਰਾਜ ਜੀ ਨੇ ਉਹ ਕਰਮ ਕਰਨ ਦੇ ਲਈ ਸਾਨੂੰ ਤਾਕੀਦ ਨਹੀਂ ਦਿੱਤੀ, ਸਾਨੂੰ ਆਖਿਆ ਹੀ ਨਹੀਂ ਕਿ ਉਹ ਕੰਮ। ਮਹਾਰਾਜ ਜੀ ਨੂੰ ਪਤਾ ਲੱਗ ਗਿਆ, ਗੁਰੂ ਸਾਹਿਬ ਜੀ ਦੇ ਸਾਹਮਣੇ ਰਿਜ਼ਲਟ ਸੀ। ਉਹ ਰਿਜ਼ਲਟ ਇਹ ਸੀ, ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਹਰਿਦੁਆਰ ਗਏ, ਉੱਥੇ ਹਜ਼ੂਰ ਨੇ ਉਪਦੇਸ਼ ਦੇਣਾ ਸੀ ਇਸੇ ਗੱਲ ਦਾ। ਇੱਕ ਵਿਉਂਤ, ਇੱਕ ਪਲੈਨਿੰਗ ਸੀ ਸੱਚੇ ਸਤਿਗੁਰੂ ਦੀ। ਉਹ ਪਲੈਨਿੰਗ ਇਹ ਸੀ, ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਨੂੰ ਭੇਜਿਆ, ਉਪਦੇਸ਼ ਆਪ ਦੇ ਰਹੇ ਨੇ, ਪਰ ਜਿੱਥੇ ਕਿਸੇ ਦੇ ਕਿਸੇ ਨੂੰ ਸਮਝਾਉਣਾ ਹੋਵੇ ਉੱਥੇ ਫਿਰ ਭਾਈ ਮਰਦਾਨਾ ਜੀ ਨੂੰ ਬਾਬਾ ਨਾਨਕ ਜੀ ਅੱਗੇ ਕਰ ਦਿੰਦੇ ਨੇ। ਭਾਈ ਮਰਦਾਨਾ ਜੀ ਨੂੰ ਅੱਗੇ ਕੀਤਾ ਕਿ ਜਾ ਵੈਸ਼ਨੂੰ ਸਾਧ ਦੇ ਕੋਲੋਂ ਅੱਗ ਦੀ ਚਵਾਤੀ ਲੈ ਕੇ ਆ। ਭਾਈ ਮਰਦਾਨਾ ਜੀ ਗਏ ਨੇ ਅੱਗ ਦੀ ਚਵਾਤੀ ਲੈਣ ਦੇ ਲਈ। ਜਦੋਂ ਅੱਗ ਦੀ ਚਵਾਤੀ ਮੰਗੀ ਤੇ ਭਾਈ ਲਹਿਣਾ ਜੀ ਦਾ ਪਰਛਾਵਾਂ ਵੈਸ਼ਨੂੰ ਸਾਧ ਦੇ ਚੁੱਲ੍ਹੇ ਦੇ ਉੱਤੇ ਪੈ ਗਿਆ। ਜਦੋਂ ਵੈਸ਼ਨੂੰ ਸਾਧ ਦੇ ਚੁੱਲ੍ਹੇ ਦੇ ਉੱਤੇ ਪਰਛਾਵਾਂ ਪਿਆ, ਉਹ ਜਾਣਦਾ ਸੀ ਕਿ ਇੱਕ ਬਾਬਾ ਨਾਨਕ ਤੇ ਬਾਬਾ ਨਾਨਕ ਜੀ ਦੇ ਨਾਲ ਉਹਨਾਂ ਨੇ ਆਪਣੇ ਨਾਲ, ਕਿਉਂਕਿ ਜਿਨ੍ਹਾਂ ਨੂੰ ਪਰਖ ਨਹੀਂ ਨਾ, ਖਸਮ ਵਿਸਾਰੇ ਤੇ ਕਮਜਾਤ। ਗੁਰੂ ਕਹਿੰਦੇ ਨੇ ਉਹਨਾਂ ਦੀ ਭੈੜੀ ਜਾਤ ਹੈ ਜਿਹੜੇ ਖਸਮ ਨੂੰ ਨਹੀਂ ਪਹਿਚਾਣ ਸਕੇ, ਪਰ ਜਿਨ੍ਹਾਂ ਨੇ ਖਸਮ ਨੂੰ ਪਹਿਚਾਣ ਲਿਆ, ਕਬੀਰ ਸਾਹਿਬ ਕਹਿੰਦੇ ਨੇ ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇਹਾਰ, ਬਲਹਾਰੀ ਇਸ ਜਾਤ ਕੋ ਜੈ ਜਪਿਓ ਸਿਰਜਣਹਾਰ। ਕਿ ਇਸ ਜਾਤ ਤੋਂ ਮੈਂ ਸਦਕੇ ਹਾਂ। ਭਾਈ ਮਰਦਾਨਾ ਜੀ ਦੀ ਸਮਾਜਿਕ ਲੈਵਲ ਦੇ ਉੱਤੇ ਸਮਾਜ ਵੱਲੋਂ ਉਹਨਾਂ ਦੀ ਜਿਹੜੀ ਜਾਤ ਹੈ ਉਸ ਨੂੰ ਨੀਵਾਂ ਕਰਕੇ ਦਰਸਾਇਆ ਗਿਆ।
ਹੁਣ ਜਦੋਂ ਵੈਸ਼ਨੂੰ ਸਾਧ ਦੇ ਚੁੱਲ੍ਹੇ ਦੇ ਉੱਤੇ ਸਾਹਿਬ ਭਾਈ ਮਰਦਾਨਾ ਜੀ ਦਾ ਪਰਛਾਵਾਂ ਪਿਆ, ਉਹ ਭਖ ਗਿਆ, ਬਲ ਗਿਆ, ਬੜਾ ਬੋਲਣ ਲੱਗਾ। ਭਾਈ ਮਰਦਾਨਾ ਜੀ ਨੇ ਸਿਰਫ ਬੇਨਤੀ ਕੀਤੀ, ਮੈਂ ਤੇ ਅੱਗ ਦੀ ਚੁਵਾਤੀ ਲੈਣ ਆਇਆ। ਹੁਣ ਅੰਦਰੋਂ ਕ੍ਰੋਧ ਇਤਨਾ ਬਲ ਗਿਆ, ਅੱਗ ਦੀ ਚੁਵਾਤੀ ਲੈ ਕੇ ਭਾਈ ਮਰਦਾਨਾ ਜੀ ਦੇ ਮਗਰ ਵੈਸ਼ਨੂੰ ਸਾਧ ਦੌੜਿਆ। ਹੁਣ ਵੈਸ਼ਨੂੰ ਸਾਧ ਦੌੜਿਆ, ਗੁਰੂ ਨਾਨਕ ਸਾਹਿਬ ਜੀ ਦੇ ਪਿੱਛੇ ਜਾ ਕੇ ਭਾਈ ਮਰਦਾਨਾ ਜੀ ਖਲੋ ਗਏ ਨੇ। ਵੈਸ਼ਨੂੰ ਸਾਧ ਨੇ ਗੁੱਸੇ ਦੇ ਵਿੱਚ, ਕਿਉਂਕਿ ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ ਕਾਮ ਕ੍ਰੋਧ ਕਾਇਆ ਕੋ ਗਾਲੇ। ਜਿਹੜਾ ਕ੍ਰੋਧ ਹੈ ਉਹ ਤੁਹਾਡੀ ਮੱਤ ਨੂੰ ਟਿਕਾਣੇ ਨਹੀਂ ਰਹਿਣ ਦਿੰਦਾ। ਬੰਦਾ ਠੀਕ ਬੈਠਾ ਹੈ, ਠੀਕ ਸ਼ਬਦਾਵਲੀ ਬੋਲੇਗਾ, ਪਰ ਇੱਥੇ ਥੋੜੀ ਜਿਹੀ ਤੁਸੀਂ ਬਾਹਰ ਜਾਓ, ਸੜਕ ਤੇ ਜਾਓ, ਤੁਹਾਡੀ ਗੱਡੀ ਕਿਸੇ ਦੇ ਵਿੱਚ ਵੱਜ ਗਈ, ਕ੍ਰੋਧ ਚੜੇਗਾ। ਬੰਦਾ ਉਹੀ ਹੈ ਤੇ ਆਪਣੀ ਰਸਨਾ ਦੇ ਵਿੱਚੋਂ, ਹਾਲਾਂਕਿ ਕਸੂਰ ਕਿਸੇ ਦਾ ਹੈ, ਗਲਤੀ ਕਿਸੇ ਦੀ ਹੈ, ਗਾਲਾਂ ਮਾਂ ਭੈਣ ਦੀਆਂ ਕੱਢੇਗਾ। ਦੱਸੋ ਉੱਥੇ ਮਾਂ ਭੈਣ ਦੀ ਤੇ ਕੋਈ ਗਲਤੀ ਨਹੀਂ ਨਾ, ਗਲਤੀ ਕਿਹਦੀ ਹੈ? ਦੋ ਬੰਦਿਆਂ ਦੀ ਗਲਤੀ ਹੈ। ਗੱਡੀ ਲੱਗ ਗਈ ਹੈ, ਮੋਟਰਸਾਈਕਲ ਲੱਗ ਗਿਆ, ਗੱਡੀ ਲੱਗ ਗਈ। ਹੁਣ ਜਿਸ ਦੇ ਵਿੱਚ ਜ਼ਿਆਦਾ ਜੋਸ਼ ਸੀ ਉਹਨੂੰ ਫਿਰ ਕ੍ਰੋਧ ਵੀ ਛੇਤੀ ਆਉਂਦਾ, ਉਹਦੇ ਅੰਦਰ ਕ੍ਰੋਧ ਭਾਂਬੜ ਵੀ ਜ਼ਿਆਦਾ ਮੱਚਦਾ ਹੈ। ਜਿਹੜੀ ਬੰਦਗੀ ਹੈ ਨਾ ਬੰਦਗੀ, ਇਹ ਬੰਦਗੀ ਬੰਦੇ ਦੇ ਅੰਦਰ ਐਨਰਜੀ ਪੈਦਾ ਕਰਦੀ ਹੈ, ਐਨਰਜੀ। ਹੁਣ ਐਨਰਜੀ ਤੇ ਹੈ, ਪਰ ਉਸ ਐਨਰਜੀ ਦੇ ਉੱਤੇ ਕੰਟਰੋਲ ਕੋਈ ਨਹੀਂ। ਕ੍ਰੋਧ ਦੇ ਵਿੱਚ ਹਮੇਸ਼ਾ ਮਨੁੱਖ ਜਿਹੜੇ ਰਿਸਪੈਕਟਡ ਸ਼ਬਦ ਹੈ, ਸਤਿਕਾਰਤ ਸ਼ਬਦਾਰਥ, ਉਹ ਭੁੱਲ ਜਾਂਦਾ ਹੈ। ਗੁਰੂ ਬਾਬਾ ਨਾਨਕ ਜੀ ਨੂੰ ਬੜੇ ਕ੍ਰੋਧ ਦੇ ਵਿੱਚ ਬੋਲਣ ਲੱਗਾ ਕਿ ਤੁਹਾਡੇ ਇਸ ਮਰਾਸੀ ਨੇ ਮੇਰੇ ਚੌਂਕੇ ਨੂੰ ਭੇਟ ਦਿੱਤਾ, ਮੈਂ ਇਸ ਨੂੰ ਅੱਗ ਲਾ ਦਿਆਂਗਾ, ਮੈਂ ਇਸ ਨੂੰ ਸਾੜ ਦਿਆਂਗਾ। ਗੁਰੂ ਸਾਹਿਬ ਜੀ ਨੇ ਬੜੇ ਪ੍ਰੇਮ ਦੇ ਨਾਲ ਆਖਿਆ, ਕਹਿਣ ਲੱਗੇ ਪਿਆਰਿਆ, ਲੋਕ ਤੇ ਇੱਥੇ ਅੱਗ ਬੁਝਾਉਣ ਆਉਂਦੇ ਨੇ ਤੇ ਤੂੰ ਕਹਿੰਦਾ ਅੱਗ ਲਾ ਦੇਣੀ ਹੈ। ਜੇ ਹਰੀ ਦੇ ਦਵਾਰ ਦੇ ਉੱਤੇ ਅੱਗ ਲਾਉਣ ਵਾਲੇ ਬੈਠੇ ਹੋਣਗੇ ਤੇ ਫਿਰ ਲੋਕ ਅੱਗ ਬੁਝਾਉਣ ਜਾਣਗੇ ਕਿੱਥੇ? ਗੁਰੂ ਸਾਹਿਬ ਜੀ ਨੇ ਐਸੀ ਚੋਟ ਮਾਰੀ, ਉਹਨੂੰ ਸਮਝ ਲੱਗ ਗਈ ਕਿ ਜੋ ਕੁਝ ਮੈਂ ਕਰ ਰਿਹਾ ਹਾਂ ਸਹੀ ਨਹੀਂ ਹੈ। ਉਹ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਝੁਕਿਆ, ਮਾਫੀ ਮੰਗੀ। ਮਹਾਰਾਜ ਜੀ ਨੂੰ ਕਹਿਣ ਲੱਗਾ ਕਿ ਪਾਤਸ਼ਾਹ ਜੀ, ਮੇਰੀ ਮਤ ਥੋੜੀ, ਮੇਰੇ ਅੰਦਰ ਮਤ ਥੋੜੀ ਹੈ, ਤੁਸੀਂ ਦੱਸੋ ਕਿ ਜੀਵਨ ਦਾ ਉਧਾਰ ਕਿਵੇਂ ਹੋਵੇਗਾ, ਕਿਵੇਂ ਇਹ ਕਾਇਆ ਨੂੰ ਸ਼ਾਂਤ ਕੀਤਾ ਜਾ ਸਕਦਾ ਹੈ। ਮੈਂ ਤੇ ਜ਼ੋਰ ਲਾ ਕੇ ਹਟ ਗਿਆ, ਪਰ ਇਹ ਕਾਇਆ, ਇਹ ਆਤਮਾ ਸ਼ਾਂਤ ਨਹੀਂ ਹੋਈ। ਫਿਰ ਸਤਿਗੁਰ ਨੇ ਜਿਸ ਬਾਣੀ ਨੂੰ ਵਾਹਿਗੁਰੂ ਜੀ, ਜਿਸ ਸਰੀਰ ਨੂੰ ਉਹ ਰੋਜ਼ ਗੰਗਾ ਦੇ ਕਿਨਾਰੇ ਲਿਜਾ ਕੇ ਧੋਂਦਾ ਸੀ, ਇਸ਼ਨਾਨ ਕਰਦਾ ਸੀ, ਉਹ ਸੀ ਉਹਦਾ ਬਾਹਰ ਦਾ ਇਸ਼ਨਾਨ। ਅੱਜ ਸੱਚੇ ਸਤਿਗੁਰੂ ਜੀ ਨੇ ਉਹਦਾ ਆਤਮਿਕ ਇਸ਼ਨਾਨ ਕਰਾ ਦਿੱਤਾ। ਗੁਰੂ ਸਾਹਿਬ ਜੀ ਨੇ ਅੰਮ੍ਰਿਤਮਈ ਬਾਣੀ ਦੇ ਵਿੱਚ ਬਚਨ ਲਿਖੇ ਨੇ। ਸਾਹਿਬ ਜੀ ਨੇ ਆਖਿਆ, ਕਾਰੀ ਕਾਢੀ ਕਿਆ ਥੀਏ ਜੇ ਚਾਰੇ ਬੈਠੀਆਂ ਨਾਲ। ਉਸ ਵੈਸ਼ਨੂੰ ਨੇ ਆਪਣਾ ਚੁੱਲ੍ਹਾ ਪਵਿੱਤਰ ਕੀਤਾ ਸੀ, ਚਾਰ ਲਕੀਰਾਂ, ਤਾਂ ਜੋ ਦੁਸ਼ਟ ਆਤਮਾਵਾਂ ਦਾ ਪ੍ਰਭਾਵ ਇੱਥੇ ਨਾ ਪੈ ਜਾਵੇ, ਮੇਰੇ ਅੰਨ ਦੇ ਉੱਤੇ ਨਾ ਪੈ ਜਾਵੇ, ਕਿਤੇ ਅੰਨ ਤੇ ਚੁੱਲ੍ਹਾ ਭ੍ਰਿਟਿਆ ਭ੍ਰਿਸ਼ਟਿਆ ਨਾ ਜਾਵੇ, ਮੈਂ ਕਿਤੇ ਭ੍ਰਿਸ਼ਟਿਆ ਅਨਾਜ ਨਾ ਖਾ ਲਾਂ। ਗੁਰੂ ਸਾਹਿਬ ਕਹਿੰਦੇ ਨੇ, ਕ੍ਰੋਧ ਤੇਰੇ ਅੰਦਰ ਬੈਠਾ ਹੈ, ਲੋਭ ਤੇਰੇ ਅੰਦਰ ਬੈਠਾ ਹੈ, ਲੋਭ ਤੇਰੇ ਅੰਦਰ ਬੈਠਾ ਹੈ, ਮੋਹ ਤੇਰੇ ਅੰਦਰ ਬੈਠਾ ਹੈ। ਕਹਿੰਦੇ ਨੇ ਚਾਰੇ ਬੈਠੀਆਂ ਨਾਲ, ਇਹ ਚਾਰੇ ਚੀਜ਼ਾਂ ਤੇ ਤੇਰੇ ਨਾਲ ਬੈਠੀਆਂ ਨੇ ਤੇ ਤੂੰ ਬਾਹਰ ਲਕੀਰਾਂ ਖਿੱਚਦਾ। ਮਹਾਰਾਜ ਕਹਿੰਦੇ ਨਹੀਂ। ਉਹ ਕਹਿੰਦਾ ਮਹਾਰਾਜ ਫਿਰ ਜੀਵਨ ਦੀ ਜਾਂਚ ਬਖਸ਼ੋ। ਗੁਰਦੇਵ ਮਹਾਰਾਜ ਜੀ ਨੇ ਬਾਣੀ ਦੇ ਨਾਲ ਉਹਦੇ ਅੰਦਰ ਨੂੰ ਧੋਤਾ, ਦੱਸਿਆ ਪਿਆਰਿਆ ਕਿ ਜੋ ਬਾਹਰ ਦਾ ਕਰਮ ਹੈ ਨਾ, ਉਹ ਅੰਦਰ ਨੂੰ ਸ਼ਾਂਤ ਨਹੀਂ ਕਰ ਪਾਵੇਗਾ ਜਦੋਂ ਤੱਕ ਬਾਹਰ ਦਾ ਕਰਮ ਅੰਦਰ ਨਹੀਂ ਜਾਂਦਾ। ਅੰਦਰ ਅੰਦਰ ਜਾਵੇਗਾ, ਅੰਦਰ ਸ਼ਾਂਤ ਹੋਵੇਗਾ, ਪਰ ਬਾਹਰ ਦਾ ਇਸ਼ਨਾਨ ਤੇ ਬਾਹਰ ਹੀ ਹੋ ਰਿਹਾ ਹੈ, ਅੰਦਰ ਨਹੀਂ ਹੁੰਦਾ। ਇਸ ਕਰਕੇ ਗੁਰੂ ਸਾਹਿਬ ਜੀ ਨੇ ਉਹਦੇ ਅੰਦਰ ਨੂੰ ਤੌਫੀਕ ਬਖਸ਼ਿਸ਼ ਕੀਤੀ। ਉਹਨੂੰ ਦੱਸਿਆ ਕਿ ਅੰਦਰ ਜਦੋਂ ਤੱਕ ਤੇਰਾ ਧੋਤਾ ਨਹੀਂ ਜਾਂਦਾ, ਉਦੋਂ ਤੱਕ ਇਹ ਜਿਹੜੀ ਬਿਮਾਰੀ ਹਉਮੈ ਦੀ, ਹੰਕਾਰ ਦੀ ਹੈ ਨਾ, ਇਸੇ ਤਰ੍ਹਾਂ ਚੱਲੇਗੀ।